ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਆਂ ਕੰਗਣਾ ਰਣਾਵਤ ਦੀ। ਰੱਖ ਲਾ, ਕਈ ਆਖ ਦਿੰਦੇ ਆ ਨਾ ਵੀ ਉਹਨੇ ਇਕੱਲਾ ਬੁੜੀਆਂ ਨੂੰ ਆਖਿਆ ਸੀ 100-100 ਰੁਪਈਏ ਵਾਲਾ ਬਿਆਨ ਦਿੱਤਾ ਸੀ। ਇਹ ਬਿਆਨ ਨਹੀਂ ਦਿੱਤਾ ਸੀ। ਬਿਆਨ ਤਾਂ ਉਹਨੇ ਇਹ ਵੀ ਦਿੱਤਾ ਸੀ ਵੀ ਪ੍ਰਧਾਨ ਮੰਤਰੀ ਜੀ, ਤੁਸੀਂ ਇੰਦਰਾ ਗਾਂਧੀ ਵਾਲਾ ਰੂਪ ਤਿਆਰ ਕਰੋ ਤੇ ਫੇਰ ਮੰਨ ਕੇ ਚੱਲ ਇਹ ਲੋਟ ਆਉਣਗੇ। ਇਹ ਬਿਆਨ ਵੀ ਦਿੱਤਾ ਸੀ। ਉਦੋਂ ਬਾਅਦ ਉਹਦਾ ਅਕਾਊਂਟ, ਉਹਦਾ ਟਵਿੱਟਰ ਹੁੰਦਾ ਸੀ, ਐਕਸ ਨਹੀਂ ਹੁੰਦਾ ਸੀ, ਟਵਿੱਟਰ ਅਕਾਊਂਟ ਉਹਦਾ ਬੰਦ ਹੋ ਗਿਆ ਸੀ ਇਹ ਬਿਆਨ ਦੇਣ ਤੋਂ ਬਾਅਦ। ਸਮਝ ਆਈ? ਹੁਣ ਇਹ ਬਿਆਨ ਨਹੀਂ ਮਿਲਣਾ। ਉਦੋਂ ਇਹ ਬਿਆਨ ਵੀ ਦਿੱਤਾ ਸੀ। ਆ ਮੈਂ ਨਾਲ ਨਾਲ ਮੈਂ ਤੁਹਾਨੂੰ ਦੱਸਾਂ, ਵੀਡੀਓ ਵੀ ਚਲਾਉਂਗਾ। ਪਹਿਲਾਂ ਮੈਂ ਗੱਲ ਬੰਨ੍ਹ ਲਾਂ ਵੀ ਇਸ ਲੋਟ ਦੀ ਔਰਤ ਨੂੰ ਤੁਸੀਂ ਕਿਵੇਂ ਜਸਟੀਫਾਈਡ ਕਰੀ ਜਾਂਦੇ ਹੋ? ਦੋ ਜਣੇ ਆ, ਇੱਕ ਤਹਿਲਕਾ ਤੋਂ ਆ, ਤਹਿਲਕਾ ਤੱਕ, ਤਹਿਲਕਾ ਮੀਡੀਆ ਸ਼ਾਇਦ, ਤੇ ਇੱਕ ਰੋਮੀ ਹੈ ਇਟਲੀ ਵਾਲਾ। ਪਹਿਲਾਂ ਵੀਡੀਓ ਦੇਖੋ। ਮੈਨੂੰ ਐਂ ਦੱਸੋ, ਜੇ ਇਹਦੀ ਗੱਲ੍ਹ ਤੇ ਲੱਪੜ ਵੀ ਮਾਰਤਾ, ਠੀਕ ਹੈ ਨਾ, ਇਹ ਤੁਰੀ ਜਾਂਦੀ ਹੈ, ਇਹਦਾ ਨਿਸ਼ਾਨ ਪਿਆ, ਉਹ ਨਿਸ਼ਾਨ ਦਿਖਾਉਣ ਕਿਸੇ ਨੇ ਵੀਡੀਓ ਬਣਾਈ ਹੈ, ਉਹਦੇ ਵਿੱਚ ਨਿਸ਼ਾਨ ਦਿਸੀ ਜਾਂਦਾ ਹੈ, ਰੱਖ ਲੈ, ਠੀਕ ਹੈ ਨਾ। ਤੇ ਰੱਖ ਲੈ, ਲੱਪੜ ਮਾਰਿਆ, ਇਹਨੇ ਕੁਛ ਕਿਹਾ ਹੋਊਗਾ, ਇਹ ਗੱਲ ਨਹੀਂ ਕਿ ਇਹਨੇ ਕੁਛ ਬੋਲਿਆ ਨਹੀਂ ਹੋਣਾ, ਇਹਨੇ ਬਕਵਾਸ ਕੀਤੀ ਹੋਊਗੀ, ਫੇਰ ਉਹ ਟ੍ਰਿਗਰ ਹੋਈ ਹੋਊਗੀ ਕੁੜੀ, ਉਹ ਆਰਮੀ 'ਚ ਆ ਜਿਹੜੀ ਕੁਲਵਿੰਦਰ ਕੌਰ, ਫੇਰ ਉਹਨੇ ਲੱਪੜ ਮਾਰਿਆ। ਐ ਨਹੀਂ ਕਿ ਬਿਨਾਂ ਗੱਲ ਤੋਂ ਹੀ ਲੱਪੜ ਮਾਰਤਾ। ਸਮਝ ਲਿਆ ਕਰੋ ਮਾੜੀ ਮੋਟੀ ਗੱਲ, ਤੁਹਾਨੂੰ ਮਾੜੀ ਮੋਟੀ ਸਮਝ ਚ ਆਉਣੀ ਚਾਹੀਦੀ ਹੈ। ਇਹ ਨਹੀਂ ਹੁੰਦਾ ਕਿ ਵੀ ਬਿਨਾਂ ਗੱਲ ਤੋਂ ਲੱਪੜ ਮਾਰਤਾ, ਠੀਕ ਹੈ ਨਾ। ਉਹਨੇ ਬਿਆਨ ਦਿੱਤਾ ਸੀ, ਯਾਦ ਕਰ ਲਿਆ ਕਰੋ, ਜਦੋਂ ਕਿਸਾਨੀ ਧਰਨਾ ਚੱਲਦਾ ਸੀ ਨਾ 2019 ਦੇ ਵਿੱਚ, ਉਹਨੇ ਬਿਆਨ ਦਿੱਤਾ ਸੀ, ਪ੍ਰਧਾਨ ਮੰਤਰੀ ਜੀ, ਤੁਸੀਂ ਵੀ ਇੰਦਰਾ ਗਾਂਧੀ ਵਾਂਗੂ ਬਣੋ, ਠੀਕ ਹੈ ਨਾ, ਉਹ ਰੂਪ ਤਿਆਰ ਕਰੋ ਤੇ ਫੇਰ ਇਹ ਲੋਟ ਆਉਣਗੇ। ਇਹ ਗੱਲ ਕਹੀ ਸੀ। ਟਵਿੱਟਰ ਸੀ ਉਦੋਂ, ਐਕਸ ਨਹੀਂ ਹੁੰਦਾ ਸੀ, ਹੁਣ ਐਕਸ ਆ ਉਹ। ਉਦੋਂ ਬਾਅਦ ਟਵਿੱਟਰ ਉਹਦਾ ਬੰਦ ਹੋ ਗਿਆ ਸੀ ਇਹ ਬਿਆਨ ਦੇਣ ਤੋਂ ਬਾਅਦ, ਠੀਕ ਆ ਨਾ। ਊਂ ਨਹੀਂ ਬੰਦ ਹੋਇਆ ਸੀ, ਇਹ ਬਿਆਨ ਦੇਣ ਤੋਂ ਬਾਅਦ ਬੰਦ ਹੋਇਆ ਸੀ। ਤੇ ਤਹਿਲਕਾ ਮੀਡੀਆ ਉੱਥੇ ਜਿਹੜਾ ਬਹਿੰਦਾ ਬਾਈ, ਉਹ ਕਹਿੰਦਾ ਇਹਨੇ ਫੇਸਬੁੱਕ ਚਲਾਉਣੀ ਹੋਊਗੀ ਤੇ ਰੱਖ ਲਾ ਟਿਕਟੌਕ ਤੇ ਆਉਣਾ ਹੋਊਗਾ। ਟਿਕਟੌਕ ਤਾਂ ਇੰਡੀਆ 'ਚ ਬੰਦ ਆ ਬਾਈ, ਠੀਕ ਹੈ ਨਾ। ਤੇ ਫੇਸਬੁੱਕ ਬਾਰੇ, ਉਹਨੇ ਫੇਸਬੁੱਕਾਂ ਚਲਾਉਣੀਆਂ, ਉਹਨੇ ਆਪਦੇ ਜਵਾਕਾਂ ਦਾ ਨਹੀਂ ਸੋਚਿਆ। ਮੈਂ ਕੰਪੇਅਰ ਨਹੀਂ ਕਰਦਾ, ਠੀਕ ਹੈ ਨਾ, ਕਦੇ ਵੀ ਬੇਅੰਤ ਨੂੰ, ਬੇਅੰਤ ਸਿੰਘ ਨੂੰ, ਸਰਦਾਰ ਬੇਅੰਤ ਸਿੰਘ ਨੂੰ ਰੱਖ ਲਾ, ਜਿਹਦਾ ਸੁਪੁੱਤਰ ਸਰਬਜੀਤ ਸਿੰਘ ਜਿੱਤਿਆ ਹੈ। ਤੇ ਰੱਖ ਲਾ, ਉਹਨਾਂ ਨੇ ਜੇ ਇਹ ਸੋਚਿਆ ਹੁੰਦਾ ਕਿ ਮੈਂ ਨੌਕਰੀ ਤੇ ਲੱਗਿਆ, ਵਧੀਆ, ਬਹੁਤ ਪ੍ਰਧਾਨ ਮੰਤਰੀ ਦੀ ਨੌਕਰੀ ਤੇ ਲੱਗਿਆ ਤੇ ਸਿਕਿਉਰਿਟੀ ਦੇ ਵਿੱਚ, ਮੇਰੀ ਘਰ ਵਾਲੀ ਵਿਮਲ ਕੌਰ ਖਾਲਸਾ ਇੱਕ ਨਰਸ ਹੈ ਸਰਕਾਰੀ, ਤੇ ਅਸੀਂ ਕਿਉਂ ਆਪਦੇ ਜਵਾਕਾਂ ਦਾ ਭਵਿੱਖ ਗਾਲਦੇ ਹਾਂ?
ਠੀਕ ਹੈ ਨਾ? ਉਹਨਾਂ ਨੇ ਨਹੀਂ ਨਾ ਸੋਚਿਆ। ਮੈਂ ਕੰਪੇਅਰ ਨਹੀਂ ਇਹਨੂੰ ਕਰਦਾ। ਉਹ ਥੱਪੜ ਮਾਰਿਆ, ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ, ਬਹੁਤ ਹੀ ਵੱਡਾ, ਉਹ ਕਦੇ ਵੀ ਨਹੀਂ ਕੋਈ ਕਰ ਸਕਦਾ। ਮੈਂ ਕੰਪੇਅਰ ਨਹੀਂ ਇਹ ਗੱਲ ਦਾ ਕਰਦਾ, ਪਰ ਫੇਰ ਵੀ ਇਹਨੇ ਵੀ ਆਪਦੇ ਜਵਾਕਾਂ ਦਾ ਨਹੀਂ, ਇਹ ਜਵਾਕਾਂ ਦਾ ਨਹੀਂ ਪਤਾ ਲੱਗਿਆ ਵੀ ਕਿੱਥੇ ਹੈ, ਠੀਕ ਹੈ ਨਾ? ਜਦੋਂ ਇਹਨੇ ਲੱਪੜ ਮਾਰਤਾ, ਉਦੋਂ ਬਾਅਦ ਉਹਦਾ ਘਰ ਵਾਲਾ ਆਪਦੇ ਜਵਾਕ ਭਾਲਦਾ ਸੀ ਤੇ ਜਵਾਕ ਨਹੀਂ ਮਿਲੇ। ਉਦੋਂ ਬਾਅਦ ਜਵਾਕ ਮਿਲੇ 2-3 ਘੰਟਿਆਂ ਬਾਅਦ। ਜਿਹੜਾ ਰੋਮੀ ਕਹਿੰਦਾ ਇਟਲੀ ਵਾਲਾ ਵੀ ਉਹ ਤਾਂ ਉਦੋਂ ਬਾਅਦ ਕਿਸੇ ਨੇ ਧਰਨਾ ਨਹੀਂ ਲਾਉਣਾ, ਉਹ ਗੱਡਤਾ ਸ਼ੰਭੂ ਮੋਰਚੇ ਤੇ ਧਰਨਾ। ਕਿਹੜਾ ਕਹਿੰਦਾ ਧਰਨਾ ਨਹੀਂ ਲਾਉਣਾ ਕਿਸਾਨਾਂ ਨੇ ਉਹਦੇ ਹੱਕ 'ਚ, ਲਾਤਾ ਧਰਨਾ, ਠੀਕ ਆ ਨਾ? ਹੁਣ ਜੇ ਤੂੰ ਆਖੂੰ ਸੜਕਾਂ ਬਲੌਕ ਕਰ ਦੇਣ ਤੇਰੇ ਕਹਿਣ ਤੇ, ਤੂੰ ਇਟਲੀ 'ਚ ਕਰਕੇ ਦਿਖਾ ਨਾ, ਤੂੰ ਇਟਲੀ 'ਚ ਸੜਕ ਜਾਮ ਕਰਕੇ ਦਿਖਾ, ਫਿਰ ਤਾਂ ਮੈਂ ਮੰਨ ਜੂੰਗਾ ਵੀ ਇੱਥੇ ਵੀ ਲੋਕ ਉਵੇਂ ਕਰਨ। ਤੂੰ ਉੱਥੇ ਉਹਨਾਂ ਬਾਰੇ ਬਕਵਾਸ ਨਹੀਂ ਕਰ ਸਕਦਾ, ਜਿਵੇਂ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਿਰੋਧੀ ਤੂੰ ਬਕਵਾਸ ਕਰਦਾ ਹੈ, ਠੀਕ ਆ ਨਾ? ਉਹ ਬਾਈ ਕਦੇ ਵੀ ਮੈਂ ਤਹਿਲਕਾ ਮੀਡੀਆ ਵਾਲਿਆਂ ਨੂੰ ਕਹਿੰਦਾ, ਉਹ ਤਾਂ ਪੰਜਾਬ ਦੇ ਹੱਕਾਂ ਲਈ ਬੋਲਦਾ, ਪਰ ਇਸ ਗੱਲ 'ਚ ਉਹ ਥੋੜ੍ਹਾ ਜਿਹਾ ਗਲਤ ਹੋ ਗਿਆ, ਉਹਨੂੰ ਵੀ ਮਤਲਬ ਜਾਣਕਾਰੀ ਨਹੀਂ ਮਿਲੀ ਹੋਣੀ। ਪਰ ਰੋਮੀ ਨੂੰ ਤਾਂ ਸਾਰੀ ਗੱਲ ਦਾ ਪਤਾ ਸੀ, ਕਹਿੰਦਾ ਧਰਨਾ ਨਹੀਂ ਲਾਉਂਦੇ, ਸੜਕਾਂ ਨਹੀਂ ਘੇਰਦੇ। ਤੁਸੀਂ ਇਟਲੀ 'ਚ ਇੱਕ ਵਾਰੀ ਮਾੜਾ ਜਿਹਾ ਤੂੰ ਫੌੜਾ ਹੀ ਰੱਖ ਕੇ ਦੇਖ, ਐਡੀ ਕੋਈ ਚੀਜ਼ ਰੱਖ, ਇਟਲੀ ਦੀ ਸੜਕ ਘੇਰ ਕੇ ਦਿਖਾਣਾ ਇਸੇ ਮੁੱਦੇ ਤੇ ਵੀ ਸਾਡੇ ਨਾਲ ਬੇਇਨਸਾਫੀ ਹੋਈ ਹੈ। ਐਵੇਂ ਕਹਿਣ ਦੀਆਂ ਗੱਲਾਂ ਹੁੰਦੀਆਂ, ਭਕਾਈ ਨਾ ਮਾਰਿਆ ਕਰੋ ਬਿਨਾਂ ਗੱਲ ਤੋਂ, ਬਿਨਾਂ ਸਬੂਤਾਂ ਤੋਂ। ਤੁਹਾਨੂੰ ਗੱਲ ਦਾ ਪਤਾ ਨਹੀਂ ਵੀ ਕੀ ਪਤਾ ਕੰਗਣਾ ਨੇ ਉਹਨੂੰ ਟ੍ਰਿਗਰ ਕੀਤਾ ਹੋਵੇ, ਇਹੋ ਜਿਹੀਆਂ ਗੱਲਾਂ ਕੀਤੀਆਂ ਹੋਣ ਕਿ ਉਹ ਮਤਲਬ ਕਿ ਭੜਕ ਗਈ ਹੋਵੇ, ਵੀ ਜਾਣ ਕੇ ਕਿਹਾ ਹੋਵੇ ਵੀ ਤੂੰ ਤਾਂ ਖਾਲਿਸਤਾਨੀ ਆ, ਇਹੋ ਜਿਹੀਆਂ ਗੱਲਾਂ ਕਹਿਤੀਆਂ ਹੋਣ। ਉਹ ਥੋੜ੍ਹੀ ਦਿਖਾਉਣਗੇ, ਸਰਕਾਰ ਉਹਨਾਂ ਦੀ ਹੈ, ਸਾਰਾ ਕੁਛ ਉਹਨਾਂ ਦਾ ਹੈ, ਉਹ ਇਹ ਚੀਜ਼ਾਂ ਸਾਹਮਣੇ ਥੋੜ੍ਹੀ ਆਉਣ ਦੇਣਗੇ। ਜੇ ਤੁਹਾਨੂੰ ਐਂ ਲੱਗਦਾ ਨਾ ਵੀ ਉਹ ਚੀਜ਼ਾਂ ਸਾਹਮਣੇ ਆਉਣਗੀਆਂ, ਉਹ ਚੀਜ਼ਾਂ ਨਹੀਂ ਸਾਹਮਣੇ, ਇਕੱਲਾ ਥੱਪੜ ਨਜ਼ਰ ਆਈ ਜਾਂਦਾ ਸਾਰਿਆਂ ਨੂੰ ਵੀ ਥੱਪੜ ਮਾਰਤਾ ਨੈਸ਼ਨਲ ਮੀਡੀਆ ਨੂੰ, ਗੋਦੀ ਮੀਡੀਆ ਨੂੰ ਲੱਪੜ ਮਾਰਤਾ ਜੀ, ਲੱਪੜ ਮਾਰਤਾ। ਤੇ ਜਿਹੜੀ ਕੀ ਪਤਾ ਉਹਨੇ ਉੱਥੇ ਕਾਊਂਟਰ ਜਿਹੜਾ ਚੈਕਿੰਗ ਹੁੰਦੀ ਹੈ ਜਿੱਥੇ, ਉੱਥੇ ਕੀ ਪਤਾ ਕੀ ਬੋਲਿਆ ਉਹਨੇ ਕੁਲਵਿੰਦਰ ਕੌਰ ਨੂੰ, ਇਹ ਜਿਹੀ ਗੱਲ ਕਹੀ ਜਿਹਦੇ ਨਾਲ ਉਹਨੇ ਲੱਪੜ ਮਾਰਤਾ। ਉਹ ਗੱਲਾਂ ਯਾਦ ਆ ਗਈਆਂ ਉਹਦੇ, ਗੱਲਾਂ ਯਾਦ ਆਉਣ ਕਰਕੇ ਉਹ ਭੜਕੀ, ਭੜਕਣ ਦੇ ਵਿੱਚ ਹੀ ਉਹਨੇ ਫੇਰ ਹੀ ਲੱਪੜ ਮਾਰਿਆ। ਤੇ ਪਰ ਉਹਨੇ ਵੀ ਜਵਾਕਾਂ ਦਾ ਨਹੀਂ ਸੋਚਿਆ ਆਪਦਾ ਵੀ ਮੇਰੇ ਦੋ ਜਵਾਕ ਹੈ, ਉਹ ਰੁਲ ਜਾਣਗੇ। ਉਹਨੂੰ ਕੀ ਪਤਾ ਸੀ ਬਾਅਦ ਦੇ ਵਿੱਚ ਲੋਕ ਮੇਰੀ ਇੰਨੀ ਮਦਦ ਕਰਨਗੇ? ਕੋਈ ਸੋਚਿਆ ਨਹੀਂ ਸੀ ਉਹਨੇ। ਇਹ ਥੋੜ੍ਹੇ ਸੋਚਿਆ ਸੀ ਵੀ ਪੰਜਾਬ ਦੇ ਲੋਕ ਮੇਰੀ ਮਦਦ ਕਰਨਗੇ। ਇਹ ਭੁਲੇਖਾ ਕੱਢ ਦਿਆ ਕਰੋ, ਤੁਸੀਂ ਕਰਕੇ ਦਿਖਾ ਦਿਓ। ਰੋਮੀ ਨੂੰ ਮੈਂ ਕਹਿਣਾ, ਇਟਲੀ ਤੋਂ ਆ ਇੱਥੇ, ਠੀਕ ਹੈ ਨਾ? ਪਹਿਲਾਂ ਤਾਂ ਛੱਡ, ਜਿੱਥੇ ਮੰਨ ਕੇ ਚੱਲ ਜਸਟਿਸ ਮਿਲਦਾ ਨਾ ਪੂਰਾ, ਉੱਥੇ ਕੋਈ ਗੱਲਬਾਤ ਕਹਿ ਸਕਦੇ ਹੋ। ਇੱਥੇ ਆਓ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਆ ਕੇ ਇੱਥੇ ਗੱਲਾਂ ਕਰੋ ਜਿਹੜੀਆਂ ਗੱਲਾਂ ਕਰਨੀਆਂ, ਜਿਹੜੀ ਬਕਵਾਸ ਕਰਨੀ ਹੈ ਨਾ, ਇੱਥੇ ਕਰ ਲਓ। ਬਿਨਾਂ ਸਬੂਤਾਂ ਤੋਂ ਨਾ ਬੋਲਿਆ ਕਰੋ। ਉਹਨੂੰ ਇਹ ਗੱਲ ਦਾ ਨਹੀਂ ਪਤਾ ਸੀ ਕਿ ਲੋਕ ਮੇਰੀ ਇੰਨੀ ਮਦਦ ਕਰਨਗੇ, ਠੀਕ ਆ ਨਾ, ਵੀ ਮੇਰੇ ਹੱਕ 'ਚ ਖੜ੍ਹ ਜਾਣਗੇ, ਧਰਨੇ ਵੀ ਲਾਉਣ ਲੱਗ ਜਾਣਗੇ। ਅੱਜ ਸ਼ੰਭੂ ਮੋਰਚੇ ਤੇ ਧਰਨਾ ਲੱਗ ਗਿਆ, ਠੀਕ ਆ ਨਾ? ਐਵੇਂ ਨਹੀਂ ਬਕਵਾਸ ਮਾਰੀਦੀ ਹੁੰਦੀ ਬਿਨਾਂ ਸਬੂਤਾਂ ਤੋਂ।
ਧੰਨਵਾਦ, ਸਤਿ ਸ੍ਰੀ ਅਕਾਲ।